ਦੋਸਤੋ, ਜੇ ਭਾਂਡਾ ਖਾਲੀ ਹੋਵੇ ਤਾਂ ਇਹ ਨਾ ਸਮਝੋ ਕਿ ਕੁਝ ਮੰਗਣ ਆਇਆ ਹੈ, ਹੋ ਸਕਦਾ ਉਹ ਸਾਰਾ ਕੁਝ ਵੰਡ ਕੇ ਆਇਆ ਹੋਵੇ। ਸਤਿ ਸ਼੍ਰੀ ਅਕਾਲ ਜੀ, ਮੈਂ Harjeet kaur Aklia, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ Facebook page ਤੇ। ਦੋਸਤੋ, ਅੱਜ ਦੀ ਕਹਾਣੀ ਇੱਕ ਪਿਓ ਤੇ ਪੁੱਤ ਦੀ ਹੈ। ਦੋਵੇਂ ਜਾਣੇ ਟ੍ਰੇਨ ਦਾ ਸਫ਼ਰ ਕਰ ਰਹੇ ਹੁੰਦੇ ਨੇ। ਪਿਤਾ ਜਿਹੜਾ ਹੈ ਉਹ ਟ੍ਰੇਨ ਦੇ ਵਿੱਚ ਸੀਟ ਤੇ ਬੈਠਾ ਬਾਹਰ ਵੱਲ ਦੇਖ ਰਿਹਾ ਹੁੰਦਾ ਹੈ ਤੇ ਬੜੀ ਹੀ ਸਕੂਨ ਭਰੀ ਮੁਸਕਾਨ ਉਹਦੇ ਚਿਹਰੇ ਤੇ ਹੁੰਦੀ ਹੈ ਤੇ ਨਾਲ ਹੀ ਉਹਦਾ ਜਿਹੜਾ ਮੁੰਡਾ ਉਹ ਚੀਖ ਚਿੱਲਾ ਰਿਹਾ ਹੁੰਦਾ ਹੈ, ਪਾਪਾ ਆਹ ਦੇਖੋ, ਪਾਪਾ ਉਹ ਦੇਖੋ। ਕਹਿੰਦਾ, ਪਾਪਾ ਦੇਖੋ, ਬਾਹਰ ਜਿਹੜੇ ਦਰਖਤ ਨੇ ਸਾਡੇ ਨਾਲ ਰੇਸ ਲਾ ਰਹੇ ਨੇ ਤੇ ਅਸੀਂ ਉਹਨਾਂ ਦਰਖਤਾਂ ਨੂੰ ਪਿੱਛੇ ਛੱਡਦੇ ਜਾ ਰਹੇ ਹਾਂ। ਤੇ ਪਾਪਾ ਕਹਿੰਦਾ ਵੀ ਹਾਂ ਪੁੱਤ, ਵੀ ਜਿਵੇਂ ਤੂੰ ਕਹਿ ਰਿਹਾ ਉਹ ਠੀਕ ਹੈ। ਫਿਰ ਉਹ ਰੌਲਾ ਪਾਉਂਦਾ, ਉਹ ਕਹਿੰਦਾ ਦੇਖੋ ਬੱਦਲ ਵੀ ਸਾਡੇ ਨਾਲ ਨਾਲ ਭੱਜ ਰਹੇ ਨੇ ਤੇ ਅਸੀਂ ਬੱਦਲਾਂ ਨੂੰ ਵੀ ਪਿੱਛੇ ਛੱਡ ਕੇ ਇਹਨਾਂ ਤੋਂ ਜਿੱਤ ਜਾਂਗੇ। ਤੇ ਪਾਪਾ ਫੇਰ ਕਹਿੰਦੇ ਆ, ਕਹਿੰਦੇ ਵੀ ਹਾਂ ਪੁੱਤ, ਵੀ ਆਪਾਂ ਜਿੱਤ ਜਾਂਗੇ। ਤਾਂ ਇਸ ਤਰ੍ਹਾਂ ਜਿਹੜੇ ਉਹਨਾਂ ਦੇ ਨਾਲ ਬੈਠੇ ਹੁੰਦੇ ਆ ਨਾ ਬੰਦੇ, ਉਹਨਾਂ ਦੇ ਵਿੱਚ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਕੁਝ ਕਹਿੰਦੇ, ਦੇਖੀ ਕਿੱਡਾ ਵੱਡਾ ਨੌਜਵਾਨ ਹੈਗਾ, 20 ਸਾਲਾਂ ਦਾ ਮੁੰਡਾ ਤੇ ਹਰਕਤਾਂ ਬੱਚਿਆਂ ਵਾਲੀਆਂ ਕਰੀ ਜਾਂਦਾ। ਤੇ ਕੁਝ ਕਹਿੰਦੇ ਵੀ ਮੈਨੂੰ ਤਾਂ ਇਹ ਪਿਓ ਪੁੱਤ ਦੋਵੇਂ ਹੀ ਪਾਗਲ ਲੱਗੀ ਜਾਂਦੇ ਨੇ, ਵੀ ਜਿਵੇਂ ਮੁੰਡਾ ਕਹਿੰਦਾ ਪਿਓ ਉਸੇ ਤਰ੍ਹਾਂ ਉਹਦੀ ਹਾਂ 'ਚ ਹਾਂ ਮਿਲਾਈ ਜਾ ਰਿਹਾ। ਚਲੋ ਇਹ ਸਿਲਸਿਲਾ ਚੱਲਦਾ ਰਹਿੰਦਾ, ਮੁੰਡਾ ਚੀਖਦਾ ਚਿੱਲਾਉਂਦਾ, ਮਤਲਬ ਐਕਸਾਈਟਡ ਹੁੰਦਾ ਰਹਿੰਦਾ। ਤੇ ਉਹ ਉਹਨਾਂ ਦੇ ਵਿੱਚੋਂ ਨਾ ਫਿਰ ਇੱਕ ਬੰਦਾ ਹਾਰ ਕੇ ਉਹਦੇ ਪਿਓ ਨੂੰ ਪੁੱਛ ਹੀ ਲੈਂਦਾ। ਉਹ ਕਹਿੰਦਾ ਵੀ ਤੁਸੀਂ ਇਹਦਾ ਕਿਤੇ ਇਲਾਜ ਕਿਉਂ ਨਹੀਂ ਕਰਾਉਂਦੇਗੇ, ਵੀ ਇਹਦਾ ਦਿਮਾਗੀ ਇਲਾਜ ਕਰਾਓ। ਤਾਂ ਪਿਤਾ ਕਹਿੰਦਾ ਵੀ ਅਸੀਂ ਹਸਪੀਟਲ ਚੋਂ ਹੀ ਆ ਰਹੇ ਹਾਂ, ਪਰ ਜਿਵੇਂ ਤੁਸੀਂ ਸਮਝ ਰਹੇ ਹੋ ਗੱਲ ਬਿਲਕੁਲ ਨਹੀਂ ਹੈਗੀ, ਇਹਦਾ ਦਿਮਾਗ ਬਿਲਕੁਲ ਸਹੀ ਹੈ, ਫਰਕ ਕਹਿੰਦਾ ਇਹਦੀਆਂ ਅੱਖਾਂ ਦੇ ਵਿੱਚ ਸੀ। ਐਕਚੁਅਲੀ ਕਹਿੰਦਾ ਮੇਰੇ ਮੁੰਡੇ ਨੂੰ ਬਚਪਨ ਤੋਂ ਹੀ ਦਿਸਦਾ ਨਹੀਂ ਸੀਗਾ ਤੇ ਅੱਜ ਕਹਿੰਦਾ ਇਹਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ ਆਪਰੇਸ਼ਨ ਸਕਸੈਸਫੁਲ ਹੋਇਆ ਤੇ ਅੱਜ ਪਹਿਲੀ ਵਾਰ ਕਹਿੰਦਾ ਇਹਦੀ ਅੱਖਾਂ ਦੀ ਪੱਟੀ ਖੁੱਲੀ ਤੇ ਮੇਰੇ ਬੱਚੇ ਨੇ ਇਸ ਦੁਨੀਆ ਨੂੰ ਦੇਖਿਆ, ਇਸੇ ਕਰਕੇ ਖੁਸ਼ ਹੋ ਰਿਹਾ, ਹਰੇਕ ਚੀਜ਼ ਨੂੰ ਦੇਖ ਕੇ ਐਕਸਾਈਟਡ ਹੋਈ ਜਾਂਦਾ। ਤੇ ਪਿਤਾ ਦੀ ਗੱਲ ਸੁਣ ਕੇ ਨਾ ਤੇ ਉਹ ਬੰਦਾ ਜਿਹੜਾ ਉਹ ਬੜਾ ਸ਼ਰਮਸਾਰ ਹੁੰਦਾ। ਤੇ ਦੋਸਤੋ, ਇਸੇ ਤਰ੍ਹਾਂ ਕਹਿੰਦੇ ਵੀ ਜਦੋਂ ਅਸੀਂ ਵੀ ਕਈ ਵਾਰੀ ਦੂਸਰਿਆਂ ਦੀ ਕਹਾਣੀ ਨੂੰ ਜਾਣੇ ਬਿਨਾਂ ਹੀ ਆਪਣੇ ਮਨ ਦੇ ਵਿੱਚ ਉਹਨਾਂ ਬਾਰੇ ਆਪਦੀ ਰਾਏ ਕਾਇਮ ਕਰ ਲੈਂਦੇ ਆ, ਦੂਸਰਿਆਂ ਦੀ ਸਿਚੁਏਸ਼ਨ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਤੇ ਉਹਦੇ ਆਪਦੇ ਅਕੋਰਡਿੰਗ ਹੀ ਅਸੀਂ ਨਿਰਣੇ ਲੈਣੇ ਸ਼ੁਰੂ ਕਰ ਦਿੰਦੇ ਆ, ਤੇ ਜਦ ਕਿ ਇਹ ਬਹੁਤ ਗਲਤ ਹੁੰਦਾ ਹੈ। ਹਮੇਸ਼ਾ ਕਹਿੰਦੇ ਵੀ ਪਰਮਾਤਮਾ ਦਾ ਸ਼ੁਕਰ ਕਰੋ ਜੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਆਉਂਦੀ ਹੈ, ਵਾਹਿਗੁਰੂ ਦਾ ਸ਼ੁਕਰ ਕਰੋ ਕਿ ਸਾਨੂੰ ਪਰਮਾਤਮਾ ਨੇ ਉਹਨਾਂ ਨਾਲੋਂ ਕਿੰਨਾ ਚੰਗਾ ਬਣਾਇਆ। ਤੇ ਦੋਸਤੋ, ਤੁਹਾਨੂੰ ਵੀ ਕਹਾਣੀ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਇਸੇ ਪ੍ਰਕਾਰ ਦੀ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।